ਸਾਸਰੀ ਗਾਲ ਜੀ ਸਾਰਿਆਂ ਨੂੰ ਨਮਸਤੇ ਜੀ ਸਾਰਿਆਂ ਨੂੰ ਹੋਰ ਕੀ ਹਾਲ ਚੱਲ ਜੀ ਸਾਰਿਆਂ ਦਾ ਤੇ ਮੈਨੂੰ ਲੱਗਦਾ ਹੁਣ ਮੀਂਹ ਤਾਂ ਸਾਰਿਆਂ ਦੇ ਪੈ ਗਿਆ ਉਸ ਤੋਂ ਬਾਅਦ ਆਪਣੀ ਵੀਡੀਓ ਤੋਂ ਬਾਅਦ ਗੁੱਡੀਆਂ ਗੱਡੀਆਂ ਜਿੰਨਿਆਂ ਨੇ ਕੀਤੀਆਂ ਜੋ ਵੀ ਪੂਕੜੀਆਂ ਤੇ ਅਸੀਂ ਵੀ ਮੜਾ ਮੋਟਾ ਕੀਤਾ ਸਕਣ ਬਿਹਾਰ ਤੇ ਮੀਂਹ ਹੁਣ ਸਾਰੇ ਹੀ ਪੈ ਗਿਆ ਠੀਕ ਠਾਕ ਹੈ ਹਾਂਜੀ ਅੱਜ ਵੀ ਉਹ ਮੀਂਹ ਪਿਆ ਤੇ ਬਹੁਤ ਵਧੀਆ ਅੱਜ ਵੀ ਪਿਆ ਹੈ ਸਾਡੀ ਤੇ ਅਸੀਂ ਹਾਜ਼ਰ ਹੋ ਗਏ ਆ ਫੇਰ ਆਪਣਾ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ ਤੇ ਬਾਕੀ ਦੋਸਤੋ ਖੁਸ਼ ਰਹਿਆ ਕਰੋ ਹਮੇਸ਼ਾ ਹਣਾ ਕਿਸੇ ਨੇ ਕਿਹਾ ਹੈ ਕਿ ਜੇ ਤੁਸੀਂ ਹੈ ਨਾ ਖੁਸ਼ ਰਹੋਗੇ ਤੇ ਤੁਹਾਡੇ ਕੋਲ ਖੁਸ਼ੀਆਂ ਹੀ ਆਉਣਗੀਆਂ ਸਹੀ ਗੱਲ ਤੇ ਜੇ ਤੁਸੀਂ ਦੁਖੀ ਰਹੋਗੇ ਫਿਰ ਤੁਹਾਡੇ ਕੋਲ ਦੁਖੀ ਆਉਣਗੇ ਦੁਖੀ ਆਉਣਗੇ ਇਹ ਬਸ ਕੁਦਰਤੀ ਹੈ ਇਹ ਜਿਹੜੀ ਚੀਜ਼ ਦਾ ਜੋ ਤੁਸੀਂ ਅੰਦਰ ਆਪਣੇ ਧਾਰਦੇ ਆ ਉਹ ਹੀ ਤੁਹਾਨੂੰ ਮਿਲਦੀ ਆ ਸਭ ਤੋਂ ਪਹਿਲਾਂ ਪਿਛਲੀ ਬਾਤ ਦਾ ਜਵਾਬ ਦਿਨੇ ਹਾਂਜੀ ਪਿਛਲੀ ਬਾਤ ਦਾ ਜਵਾਬ ਸੀ ਬੋਲ ਕੱਚਾ ਬੋਲੇ ਤਾਂ ਖੋਲੇ ਜਾਂਦੇ ਹਨਾ ਤਾਂ ਇਸ ਕਰਕੇ ਬੋਲੀ ਸੀ ਨਾ ਕਿ ਸਾਰਿਆਂ ਨੇ ਜਵਾਬ ਦਿੱਤੇ ਆ ਵਧੀਆ ਸਹੀ ਦਿੱਤੇ ਆ ਬਹੁਤ ਯਾਰਾਂ ਦੋਸਤਾਂ ਨੇ ਭੈਣ ਭਰਾਵਾਂ ਨੇ ਜਵਾਬ ਦਿੱਤੇ ਆ ਸਹੀ ਜਵਾਬ ਦਿੱਤਾ ਤੇ ਉਹਦੇ ਵਿੱਚ ਜਿਹੜੇ ਸਹੀ ਜਵਾਬ ਦਿੱਤੇ ਆ ਉਹ ਤੁਹਾਨੂੰ ਦੱਸਦੇ ਆ ਅਸੀਂ ਸਭ ਤੋਂ ਪਹਿਲਾਂ ਤੇ ਦੇਸੀ ਚੁੱਲਾ ਹਮ ਕੁਲਦੀਪ ਚੀਤਾ ਕੁਲਵੰਤ ਕਲਸੀ ਯੋਗਰਾਜ ਸੁਖਾਨਾ ਪਰਮਜੀਤ ਕਲਸੀ ਦਲਵਿੰਦਰਜੀਤ ਜਸਕਰਨ ਬਾਵਾ ਹਰਵਿੰਦਰ ਕੌਰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜੀ ਹਾਂ ਤੇ ਬਾਕੀ ਜੇ ਤੁਸੀਂ ਸਾਡੀਆਂ ਬਾਤਾਂ ਸੁਣੀ ਜਾਇਆ ਕਰੋ ਤਾਂ ਹੋ ਸਕਦਾ ਤੁਹਾਨੂੰ ਆਪਣਾ ਕਦੀ ਪੁਰਾਣਾ ਟਾਈਮ ਯਾਦ ਆਉਂਦਾ ਹੋਵੇ ਹਨਾ ਜਿਨ੍ਹਾਂ ਜਿਨ੍ਹਾਂ ਨੇ ਦੇਖੀਆਂ ਆ ਬਾਤਾਂ ਸੁਣੀਆਂ ਆ ਹਨਾ ਬਹਿ ਕੇ ਬਜ਼ੁਰਗਾਂ ਦੇ ਕੋਲ ਤਾਂ ਉਹਨਾਂ ਨੂੰ ਯਾਦ ਆਉਂਦੀਆਂ ਹੋਗੀਆਂ ਉਹ ਜਦੋਂ ਵੀ ਆਪਾਂ ਕੁਛ ਮਿੰਟ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਸਾਂਝੀਆਂ ਕਰ ਲੈਂਦੇ ਤੇ ਇਹ ਜਿਹੜੇ ਪਾਲਿਆ ਬਹੁਤ ਵਧੀਆ ਗੁਜ਼ਰ ਜਾਂਦੇ ਆ ਸਹੀ ਗੱਲ ਹੈ ਆਪਣੇ ਆਪ ਨੂੰ ਖੁਸ਼ ਰੱਖੋ ਆਪਣੇ ਆਪ ਨੂੰ ਰਜਾਈ ਰੱਖੋ ਕਿਤੇ ਨਾ ਕਿਤੇ ਤੇ ਬੰਦਾ ਕਈ ਵਾਰੀ ਮਹਿਸੂਸ ਕਰਦਾ ਮੈਂ ਕੱਲਾ ਆ ਜਾਂ ਮੈਨੂੰ ਬਹੁਤ ਪ੍ਰੋਬਲਮ ਆ ਤਕਲੀਫ ਆ ਪਰ ਰੱਬ ਨਾਲ ਜੁੜੇ ਰਹੋ ਉਹੀ ਇੱਕ ਰਸਤਾ ਆ ਜਿਹੜਾ ਤੁਹਾਨੂੰ ਜਿਹਨੇ ਪਾਰ ਨਗਾਉਣਾ ਹੈ ਤੇ ਖੁਸ਼ ਰਿਹਾ ਕਰੋ ਹਾਂਜੀ ਖੁਸ਼ ਰਿਹਾ ਕਰੋ ਸਾਡੇ ਨੂੰ ਤੇ ਹੁਣ ਚਲੋ ਸਾਰੇ ਜਣੇ ਹੱਸ ਕੇ ਦਿਖਾਓ ਆ ਹੱਸ ਕੇ ਦਿਖਾਓ ਚਲੋ ਦੇਖੋ ਖੁਸ਼ ਰਿਹਾ ਕਰੋ ਕੋਈ ਨਹੀਂ ਇਹ ਇਹ ਜਿਹੜਾ ਇਹ ਖੁਸ਼ੀ ਹੈ ਨਾ ਜਿਹੜਾ ਹੱਸਣਾ ਇਹ ਵੀ ਕਈ ਦੁੱਖ ਭੁਲਾ ਦਿੰਦਾ ਹਾਂਜੀ ਸਹੀ ਗੱਲ ਹੈ ਠੀਕ ਹੈ ਕੋਈ ਸਰੀਲੀ ਵੀ ਸਹੀ ਆ ਇਹਦੇ ਇੱਕ ਰਾਜਾ ਸੀਗਾ ਹਾਂ ਉਹਦੇ ਔਲਾਦ ਨਹੀਂ ਸੀ ਹੁੰਦੀ ਹੈਗੀ। ਅੱਛਾ ਅੱਛਾ। ਉਹਨੇ ਬੜੇ ਵੈਦ ਹਕੀਮਾਂ ਤੋਂ ਗਿਆ ਪਰ ਉਹਦੇ ਔਲਾਦ ਨਹੀਂ ਹੋਈ। ਹੂੰ ਹੂੰ। ਤੇ ਉਹ ਇੱਕ ਕਿਸੇ ਨੇ ਉਹਨੂੰ ਉੱਥੋਂ ਦੱਸਿਆ ਕਿ ਤੂੰ ਕਿਸੇ ਪੰਡਤ ਕੋ ਜਾ। ਅੱਛਾ ਅੱਛਾ। ਸ਼ਾਇਦ ਤੇਰੀ ਕੁੰਡਲੀ ਦੇਖੇ ਤੇ ਪੰਡਤ ਜਾ ਕਿਸੇ ਸਿਆਣੇ ਤੋਂ ਜਾਂਦੇ ਜੇ ਸਿਆਣੇ ਦੇ ਦਾ ਜਾਂਦੇ ਹੁੰਦੇ ਸੀ ਪਹਿਲਾਂ। ਹਾਂਜੀ ਹਾਂਜੀ ਹਾਂ। ਤੇ ਉਹ ਕਹਿੰਦਾ ਜੀ ਚਲੋ ਠੀਕ ਐ ਸੌਖਾ ਕੰਮ ਐ ਉਹ ਚਲੇ ਗਿਆ। ਪੰਡਤ ਕੋ। ਉਹ ਝਾੜ ਫੂਕ ਜਿਆ ਕਰਦੇ ਜਣਿਆ। ਪੰਡਤ ਆਹ ਝਾੜ ਫੂਕ ਕਰਦੇ ਜਿਹੜੇ ਪੰਡਤ ਤੁਹਾਨੂੰ ਪਤਾ ਹੀ ਹੈ ਕੀ ਉਦਾਂ ਦੇ ਹੁੰਦੇ ਆ। ਹੂੰ। ਉਹ ਪੰਡਤ ਰਾਜੇ ਨੂੰ ਕਹਿੰਦਾ ਵੀ ਤੁਸੀਂ ਇਦਾਂ ਕਰੋ ਇੱਕ ਬੱਚੇ ਦੀ ਬਲੀ ਦਿਓ ਤੇ ਤੁਹਾਡੇ ਬੱਚਾ ਹੋ ਜਾਵੇ ਵਾਹਿ ਕਰੋ ਤੇ ਉਹ ਕਹਿੰਦਾ ਠੀਕ ਆ ਇਹ ਤਾਂ ਕੰਮ ਹੀ ਸੌਖਾ ਆ ਤੇ ਉਹ ਆਪਣੇ ਆਣ ਕੇ ਦਰਬਾਰ 'ਚ ਤੇ ਉਹਨੇ ਬੰਦੇ ਭੇਜ ਦਿੱਤੇ ਕਹਿੰਦੇ ਆਪਣੇ ਇਲਾਕੇ 'ਚ ਸਾਰੇ ਮਣਿਆਦੀ ਘਰਾ Đੋ ਰਾਜਾ ਕਹਿੰਦਾ ਕਿ ਸਾਨੂੰ ਇੱਕ ਬੱਚਾ ਚਾਹੀਦਾ ਅਸੀਂ ਬਲੀ ਦੇਣੀ ਆ ਤੇ ਜਿਹੜਾ ਆਪਣਾ ਬੱਚਾ ਦਊਗਾ ਉਹਨੂੰ ਮੈਂ ਭਰ ਦਊਗਾ ਪੈਸੇ ਨਾਲ ਜਿੰਨਾ ਮਰਜੀ ਸੋਨੇ ਦੀਆਂ ਮੋਹਰਾਂ ਜੋ ਮਰਜੀ ਲੈ ਲਵੇ ਤੇ ਉਹ ਇਦਾਂ ਹੀ ਬੰਦਿਆਂ ਨੇ ਸਾਰੇ ਪਿੰਡ ਦੇ ਵਿੱਚ ਮਨਾਦੀ ਕਰਾਤੀ ਹੂੰ ਤੇ ਵੀ ਰਾਜਾ ਸਾਹਿਬ ਇਦਾਂ ਕਹਿੰਦੇ ਆ ਤੇ ਇਦਾਂ ਹੀ ਇੱਕ ਕੋਈ ਗਰੀਬ ਘਰ ਸੀਗਾ ਜਿਨ੍ਹਾਂ ਨੂੰ ਇਹ ਇਹ ਗੱਲ ਸੁਣੀ ਜਿਨ੍ਹਾਂ ਦੇ ਕੰਨਾਂ ਤੇ ਇਹ ਆਵਾਜ਼ ਪਹੁੰਚੀ ਤੇ ਉਹਨਾਂ ਦੇ ਪੰਜ ਛੇ ਬੱਚੇ ਸੀਗੇ ਤੇ ਉਹ ਕਹਿੰਦੇ ਕਿਉਂ ਨਾ ਆਪਾਂ ਇੱਕ ਬੱਚਾ ਦੇ ਦੀ ਆਪਾਂ ਮਾਲਾ-ਮਾਲ ਹੋ ਜਾਾਂਗੇ ਹਾਂ ਆਪਾਂ ਉਹ ਕੋ ਧਨ ਆ ਜਾਊਗਾ ਬਹੁਤ ਕੁਸ਼ ਆ ਜਾਊਗਾ ਆਪਾਂ ਅਮੀਰ ਹੋ ਜਾਾਂਗੇ ਹਨਾ ਉਹਨਾਂ ਨੇ ਫੈਸਲਾ ਕਰ ਲਿਆ ਉਹਨਾਂ ਕੋ ਇੱਕ ਲੜਕਾ ਸੀਗਾ 10 ਸਾਲ ਦਾ ਉਹ ਕਹਿੰਦੇ ਆਪਾਂ ਇਹਨੂੰ ਦੇ ਦਿੰਨੇ ਤੇ ਉਹ ਇੱਕ ਦਿਨ ਲਾਲਚ ਆ ਗਿਆ ਉਹਨਾਂ ਦੇ ਮਨ ਚ ਲਾਲਚ ਆ ਗਿਆ ਮਨ ਚ ਉਹ ਰਾਜੇ ਦੇ ਦਰਬਾਰ ਚ ਲੱਗ ਗਿਆ ਬੱਚੇ ਨੂੰ ਕਹਿੰਦੇ ਰਾਜਾ ਸਾਹਿਬ ਆ ਲੈ ਲਓ ਬੱਚਾ ਇਹ ਰੱਖ ਲਓ ਹੂੰ ਹੂੰ ਤੇ ਰਾਜਾ ਬੜਾ ਖੁਸ਼ ਹੋਇਆ ਉਹ ਕਹਿੰਦਾ ਦੇ ਦਿਓ ਜੀ ਇਹਨਾਂ ਨੂੰ ਜੋ ਮੰਗਦੇ ਆ ਭਰ ਦੇਵਾਂ ਇਹਨਾਂ ਦਾ ਘਰ ਅੱਛਾ ਤੇ ਉਹਨਾਂ ਨੂੰ ਬਹੁਤ ਕੁਝ ਮਿਲ ਗਿਆ ਉਹ ਲੈ ਕੇ ਆਪਣੇ ਘਰ ਚੱਲ ਗਿਆ ਬੱਚਾ ਉੱਥੇ ਰਾਜੀ ਕੁਲ ਰਿਆ 1 2 3 4 ਦਿਨ ਲੰਘ ਗਏ ਜਿੱਦਾਂ ਉਹਨੂੰ ਪੰਡਤ ਨੇ ਦੱਸਿਆ ਕਿ ਐਸ ਦਿਨ ਬਲੀ ਦੇਣੀ ਆ ਤੇ ਉਹ ਕਹਿੰਦਾ ਜੀ ਰਾਜਾ ਕਹਿੰਦਾ ਅੱਜ ਟਾਈਮ ਹੋ ਗਿਆ ਤੇ ਲਿਆਓ ਬੱਚੇ ਨੂੰ ਆਪਾਂ ਬਲੀ ਦਿਓ ਅੱਛਾ ਅੱਛਾ ਤੇ ਉਹ ਬੱਚੇ ਨੂੰ ਲੈ ਤੇ ਰਾਜਾ ਸਾਹਮਣੇ ਖੜਾ ਕਰਤਾ ਉਸ ਬੱਚੇ ਨੂੰ ਹੂੰ ਹੂੰ ਤੇ ਰਾਜਾ ਕਹਿੰਦਾ ਕੋਈ ਦੱਸ ਤੇਰੀ ਇੱਛਾ ਹੋਵੇ ਬਈ ਅਸੀਂ ਉਹ ਤੇਰੀ ਪੂਰੀ ਕਰਾਂਗੇ ਹਾਂਜੀ ਹਾਂ ਤੇ ਉਹ ਬੱਚਾ ਥੋੜੀ देर ਸੋਚ ਕੇ ਕਹਿੰਦਾ ਜੀ ਮੈਨੂੰ ਇੱਕ ਬੋਰਾ ਰੇਤਾ ਦਾ ਮਗਾ ਦਿਓ ਅੱਛਾ ਮਿੱਟੀ ਦਾ ਬੋਰਾ ਮਗਾ ਦਿਓ ਹੂੰ ਹੂੰ ਰਾਜਾ ਬੜਾ ਹੈਰਾਨ ਹੋਇਆ ਇਹਨੇ ਕੀ ਕਰਨੀ ਮਿੱਟੀ ਅੱਛਾ ਚਲੋ ਉਹ ਕਹਿੰਦਾ ਠੀਕ ਹੈ ਇਹਨੇ ਕੁਝ ਕਰਨਾ ਹੋਊਗਾ ਉਹਨੇ ਮੰਗਾਤਾ ਜੀ ਰਾਜੇ ਨੇ ਉਹ ਬੋਰਾ ਮਿੱਟੀ ਦਾ ਮੰਗਾਤਾ ਹੂੰ ਹੂੰ ਤੇ ਬੱਚਾ ਰਹਿ ਗਿਆ ਉਹਦੇ ਵਿੱਚ ਖੇਡਣ ਲੱਪਿਆ ਅੱਛਾ ਉਹਨੇ ਖੇਡਦੇ ਖੇਡਦੇ ਨੇ ਜਦੋਂ ਪੈਰਾ ਨਾਲ ਘਰ ਬਣਾਉਂਦੇ ਹੁੰਦੇ ਸੀਗੇ ਅੱਗੇ ਬੱਚੇ ਹਾਂ ਉਹ ਚਾਰ ਘਰ ਬਣਾ ਲਿਆ ਉਹਨੇ ਅੱਛਾ ਪਹਿਲਾਂ ਉਹਨੇ ਬਣਾ ਲਏ ਫਿਰ ਹੌਲੀ ਹੌਲੀ ਇੱਕ ਇੱਕ ਕਰਕੇ ਉਹਨੇ ਤਿੰਨ ਘਰ ਢਾਪ ਦਿੱਤੇ ਅੱਛਾ ਤੇ ਇੱਕ ਘਰ ਬਚ ਗਿਆ ਹੂੰ ਉਹਦੀ ਮੋਰਿਓ ਬੈਠ ਕੇ ਹੱਥ ਜੋੜ ਕੇ ਬਹਿ ਗਿਆ ਦੋ ਤਿੰਨ ਮਿੰਟ ਉਹ ਬੈਠਾ ਹੂੰ ਤੇ ਫਿਰ ਖੜਾ ਹੋ ਗਿਆ ਕਹਿੰਦਾ ਚਲੋ ਜੀ ਰਾਜਾ ਜੀ ਕਰ ਲਓ ਜੋ ਹੁਣ ਕਰਨਾ ਅੱਛਾ ਅੱਛਾ ਹੂੰ ਤੇ ਉਹ ਰਾਜਾ ਕਹਿੰਦਾ ਵੀ ਤੂੰ ਇਹ ਕੀ ਕਰਦਾ ਸੀਗਾ ਕੋਈ ਮੇਰਾ ਕੋਈ ਸਰਬਨਾਸ਼ ਹੋਣ ਨੂੰ ਕੋਈ ਅਰਦਾਸ ਕਰਦਾ ਸੀ ਠੀਕ ਹੀ ਤੂੰ ਕਰਦਾ ਸੀਗਾ ਹਨਾ ਮੇਰੇ ਲਈ ਬੁਰਾ ਤੱਕਦਾ ਸੀ ਅੱਛਾ ਉਹ ਕਹਿੰਦਾ ਨਹੀਂ ਜੀ ਮੈਂ ਕਿਸੇ ਦਾ ਬੁਰਾ ਤੱਕ ਤੱਕਦਾ ਨਹੀਂ ਨਾ ਮੇਰੇ ਈਸ਼ਵਰ ਨੇ ਸਿਖਾਇਆ ਮੈਨੂੰ ਕਿਉਂਕਿ ਉਹ ਬੱਚਾ ਸ਼ੁਰੂ ਤੋਂ ਹੀ ਬਹੁਤ ਜੁੜਿਆ ਹੋਇਆ ਸੀ ਪਰਮਾਤਮਾ ਨਾਲ ਹਾਂਜੀ ਹਾਂ ਤੇ ਉਹ ਕਹਿੰਦਾ ਨਹੀਂ ਜੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਉਹ ਕਹਿੰਦਾ ਫੇਰ ਕੀ ਕੀਤਾ ਤੂੰ ਘਰ ਬਣਾ ਲਿਆ ਫੇਰ ਹੁਣ ਟਾਤੇ ਅੱਛਾ ਕਹਿੰਦਾ ਜੀ ਬੱਚਾ ਕਹਿੰਦਾ ਦੇਖੋ ਜੀ ਇਹ ਪਹਿਲਾ ਘਰ ਜਿਹੜਾ ਮੈਂ ਠਾਇਆ ਉਹ ਮੇਰੇ ਮਾਪੇ ਦਾ ਸੀਗਾ ਅੱਛਾ ਉਹ ਮੈਂ ਤਾਂ ਠਾਇਆ ਕਿ ਮੇਰੇ ਮਾਪੇ ਨੇ ਥੋੜੇ ਜੇ ਲਾਲਚ ਪਿੱਛੇ ਹੂੰ ਮੈਨੂੰ ਮੈਨੂੰ ਸੌਂਪ ਦਿੱਤਾ ਤੁਹਾਡੇ ਹਵਾਲੇ ਕੇ ਇਹਦੀ ਬਲੀ ਦਿ ਲੋ ਸਹੀ ਗੱਲ ਹੈ ਉਹ ਘਰ ਮੈਂ ਤਾਂ ਠਾਇਆ ਅੱਛਾ ਤੇ ਦੂਜਾ ਘਰ ਜਿਹੜਾ ਸੀਗਾ ਉਹ ਮੇਰੇ ਰਿਸ਼ਤੇਦਾਰਾਂ ਦਾ ਸੀਗਾ ਜੀ ਹੂੰ ਹੂੰ ਕਿ ਮੇਰੇ ਰਿਸ਼ਤੇਦਾਰਾਂ ਨੇ ਵੀ ਮੇਰੇ ਮਾਪੇ ਨੂੰ ਸਮਝਾਇਆ ਨਹੀਂ ਨਾ ਉਹਨਾਂ ਨੇ ਇਹ ਕਿਹਾ ਕਿ ਜੇ ਤੈਨੂੰ ਕੋਈ ਪੈਸੇ ਥੇਲੇ ਦੀ ਲੋੜਾ ਸਾਡੇ ਕੋਲ ਲੈ ਲਾ ਪਰ ਬੱਚੇ ਨੂੰ ਨਾ ਦੇ ਤੂੰ ਆਪਣਾ ਬਲੀ ਨਾ ਦੇ ਤੇ ਉਹ ਘਰ ਮੈਂ ਤਾਂ ਠਾਤਾ ਤੀਜਾ ਘਰ ਕਹਿੰਦਾ ਜੀ ਤੁਹਾਡਾ ਸੀਗਾ ਅੱਛਾ ਕਿਉਂਕਿ ਇੱਕ ਰਾਜੇ ਦਾ ਕਹਿੰਦਾ ਫਰਜ਼ ਹੁੰਦਾ ਆਪਣੀ ਪ੍ਰਜਾ ਦਾ ਖਿਆਲ ਰੱਖਣਾ ਹਾਂਜੀ ਉਹਨਾਂ ਦਾ ਰਾਜੇ ਦਾ ਧਰਮ ਹੁੰਦਾ ਹਾਂਜੀ ਪਰ ਤੁਸੀਂ ਮੇਰੀ ਬਲੀ ਦੇਣ ਲੱਗੇ ਹੋ ਫੇਰ ਮੈਂ ਤੁਹਾਡਾ ਘਰ ਵੀ ਠਾਤਾ ਅੱਛਾ ਇਹ ਇਹਦੇ ਚੌਥਾ ਜਿਹੜਾ ਘਰ ਆ ਨਾ ਇਹ ਮੇਰੇ ਪ੍ਰਮਾਤਮਾ ਦਾ ਅੱਛਾ ਇੱਥੇ ਬਹਿ ਕੇ ਮੈਂ ਅਰਦਾਸ ਕੀਤੀ ਆ ਵੀ ਮੈਂ ਤੇਰੀ ਸ਼ਰਨ ਚ ਆ ਗਿਆ ਆ ਹੁਣ ਜੋ ਕਰੇਗਾ ਮੈਨੂੰ ਮਨਜ਼ੂਰ ਆ ਮੈਨੂੰ ਮਨਜ਼ੂਰ ਆ ਕਿਉਂਕਿ ਮੈਂ ਉਹਨੂੰ ਮੰਨਦਾ ਜੋ ਕਰੇਗਾ ਮੈਨੂੰ ਮਨਜ਼ੂਰ ਆ ਮੈਂ ਇੱਥੇ ਇਹ ਅਰਦਾਸ ਕੀਤੀ ਤਾਂ ਕਿ ਮੈਂ ਕਿਸੇ ਦਾ ਬੁਰਾ ਮੰਗਿਆ ਹਾਂਜੀ ਰਾਜੇ ਦੀਆਂ ਅੱਖਾਂ ਖੁੱਲ ਗਈਆਂ ਇਹ ਤਾਂ ਇਹ ਤਾਂ ਬੱਚਾ ਬਹੁਤ ਜੁੜਿਆ ਹੋਇਆ ਪ੍ਰਮਾਤਮਾ ਨਾਲ ਹਾਂਜੀ ਮੈਂ ਕਿੱਥੇ ਕੋਈ ਗਲਤੀ ਕਰਕੇ ਮੈਂ ਤਾਂ ਪਾਪ ਖੱਟ ਲੈਣਾ ਸੀ ਸਹੀ ਗੱਲ ਉਹ ਇੰਨੀ ਛੋਟੀ ਉਮਰ ਵਿੱਚ ਹੀ ਰੱਬ ਨਾਲ ਜੁੜਿਆ ਆ ਤੇ ਉਹ ਇੰਨਾ ਸਿਆਣਾ ਬਹਿਣਾ ਹੋ ਕੇ ਏਡਾ ਵੱਡਾ ਮਤਲਬ ਗਲਤ ਕੰਮ ਕਰਨ ਲੱਗਾ ਸੀ ਬਿਲਕੁਲ ਬਿਲਕੁਲ ਉਹ ਰਾਜ ਦੀਆਂ ਅੱਖਾਂ ਖੋਲੀਆਂ ਜੀ ਉਹ ਕਹਿੰਦਾ ਨਹੀਂ ਜੀ ਮੈਂ ਬਲੀ ਨਹੀਂ ਦੇਣੀ ਅੱਜ ਤੋਂ ਤੂੰ ਮੇਰਾ ਬੱਚਾ ਹਾਂ ਮੈਂ ਤੈਨੂੰ ਰੱਖ ਲੈਣਾ ਮੇਰੇ ਮਹਿਲ 'ਚ ਰਹਿ ਹਾਂ ਤੇ ਉਹ ਆਪਣੇ ਬੰਦਿਆਂ ਨੂੰ ਕਹਿੰਦਾ ਜਾਓ ਪਿੰਡ 'ਚ ਮਨਿਆਦੀ ਕਰਾ ਦਿਓ ਹੂੰ ਕਿ ਇਹ ਅੱਜ ਤੋਂ ਰਾਜੇ ਦਾ ਬੱਚਾ ਹੈ ਤੇ ਅਗਲਾ ਰਾਜਾ ਤੁਹਾਨੂੰ ਮਿਲ ਗਿਆ ਹੈ। ਠੀਕ ਹੈ। ਮੇਰੇ ਤੋਂ ਬਾਅਦ ਇਹ ਗੱਦੀ ਤੇ ਬੈਠੂਗਾ। ਹਾਂ, ਨਹੀਂ ਬਹੁਤ ਵਧੀਆ। ਦੇਖੋ ਉਹਨੂੰ ਈਸ਼ਵਰ ਨੇ ਇੱਕ ਕਿੱਥੋਂ ਚੱਕ ਕੇ ਲਿਆਂਦਾ ਔਰ ਪ੍ਰਮਾਤਮਾ ਨੇ ਉੱਥੇ ਲਿਆ ਕੇ ਉਹਨੂੰ ਰਾਜਾ ਬਣਾਤਾ। ਕਿਉਂਕਿ ਉਹਨੇ ਉਸ ਬੱਚੇ ਨੇ ਸ਼ਾਇਦ ਹੋ ਸਕਦਾ ਬਹੁਤ ਛੋਟੇ ਹੁੰਦੇ ਰੱਬ ਨੂੰ ਪਾਲਿਆ ਸੀ। ਪਾਲਿਆ ਸੀ। ਇਸ ਲਈ ਉਹਦਾ ਮਨ ਸੱਚਾ ਸੀ ਔਰ ਇਹ ਨਾਲ ਜੁੜਿਆ ਸੀ ਪ੍ਰਮਾਤਮਾ ਨਾਲ ਉਹਨੂੰ ਉਹਦਾ ਫਲ ਮਿਲ ਗਿਆ। ਪਾਣੀ ਜੀ ਅੱਜ ਦੀ ਬਾਤ। ਹਾਂਜੀ ਅੱਛਾ ਅੱਜ ਦੀ ਬਾਤ ਹੈਗੀ ਆ ਜੀ। ਹਰੀ ਡੰਡੀ ਲਾਲ ਮਕਾਨ ਤੋਬਾ ਤੋਬਾ ਕਰੇ ਇਨਸਾਨ ਹਰੀ ਡੰਡੀ ਲਾਲ ਮਕਾਨ ਲਾਲ ਮਕਾਨ ਤੋਬਾ ਤੋਬਾ ਕਰੇ ਇਨਸਾਨ ਚਲੋ ਜੀ ਇਹ ਬਾਤ ਦਾ ਜਵਾਬ ਦੇਣਾ ਹੁਣ ਤੁਸੀਂ ਇਸ ਬਾਤ ਦਾ ਜਵਾਬ ਦੇਣਾ ਤੁਸੀਂ ਅਗਲੇ ਹਫਤੇ ਹਾਂ ਇਹ ਬਾਤ ਜਵਾਬ ਦੇਣਾ ਤੇ ਅਗਲੇ ਹਫਤੇ ਫੇਰ ਮਿਲਾਂਗੇ ਫੇਰ ਮਿਲਾਂਗੇ ਆਪਾਂ ਹੱਸਦੇ ਮੁਸਕਰਾਉਂਦੇ ਇੱਕ ਦਿਨ ਮਿਲਾਂਗੇ ਤੇ ਤੁਸੀਂ ਵੀ ਹੱਸਦੇ ਰਹੋ ਮੁਸਕਰਾਉਂਦੇ ਰਹੋ ਚੰਗਾ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ